ਹਾਂਜੀ, ਸਤਿ ਸ਼੍ਰੀ ਅਕਾਲ ਜੀ। ਖਾਸ ਅੱਜ ਵੀਡੀਓ ਦੇਖ ਰਹੇ ਹਾਂ ਪਿੰਡ ਸਭਰਾ ਤੋਂ, ਜਿੱਥੇ ਕਿ ਇਸ ਟਾਈਮ ਸਟੇਜ ਦੀ ਤਿਆਰੀ ਵੀ ਚੱਲਣ ਦੀ ਹੈ ਔਰ ਸਟੇਜ ਤੇ ਜਿਹੜਾ ਕਿ ਇਸ ਟਾਈਮ ਜੋ ਦੁਰਗਾ ਰੰਗੀਲਾ ਜੀ ਦੀ ਆਉਣ ਦੀ ਤਿਆਰੀ ਵਿੱਚ ਸਾਰੀ ਕਮੇਟੀ ਜੋ ਕਿ ਇਸ ਟਾਈਮ ਇਕੱਠੇ ਹੋਏ ਨੇ ਤੇ ਉਹਨਾਂ ਨਾਲ ਪੁੱਛਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਡਾਕਟਰ ਸਾਹਿਬ, ਇਹ ਕਿਸ ਤਰ੍ਹਾਂ ਦਾ ਅੱਜ ਮਾਹੌਲ ਆ ਕਿ ਜਿਹੜਾ ਦੁਰਗਾ ਰੰਗੀਲਾ ਸਾਹਿਬ ਆ ਰਹੇ ਆ?
ਹਾਂਜੀ, ਅੱਜ ਜੋ ਬਾਬਾ ਕਾਲੇ ਸ਼ਾਹ ਜੀ ਦਾ ਸਾਲਾਨਾ ਜੋੜ ਮੇਲਾ ਹਰ ਸਾਲ ਦੇਸੀ ਮਹੀਨੇ ਦੀ 20 ਹਾੜ ਨੂੰ ਮਨਾਇਆ ਜਾਂਦਾ। ਇਸ ਵਾਰ ਇਹ ਮੇਲਾ ਜੋ 3 ਜੁਲਾਈ ਨੂੰ ਅੱਜ ਆ ਰਿਹਾ, ਉਸ ਵਿੱਚ 12 ਤੋਂ 3 ਵਜੇ ਤੱਕ ਗੁਰਮੀਤ ਪੰਜਾਬੀ ਤੇ ਹੁਸਨਮੀਤ ਆਪਣਾ ਰੰਗਾਰੰਗ ਪ੍ਰੋਗਰਾਮ ਪੇਸ਼ ਕਰਨਗੇ। ਉਸ ਤੋਂ ਉਪਰੰਤ 3 ਤੋਂ 5:30 ਤੱਕ ਦੁਰਗਾ ਰੰਗੀਲਾ ਜੀ, ਜੋ ਕਿ ਸੂਫੀ ਕਲਾਕਾਰ ਹਨ, ਆਪਣੇ ਫਨ ਦਾ ਮੁਜ਼ਾਹਰਾ ਕਰਨਗੇ ਤੇ ਸ਼ਾਮ ਨੂੰ ਬਾਬਾ ਆਤਮਾ ਸਿੰਘ ਸਪੋਰਟਸ ਕਲੱਬ ਘਰਿਆਲਾ ਤੇ ਮਾਝਾ ਕਬੱਡੀ ਕਲੱਬ ਘਰਿਆਲਾ ਟੀਮਾਂ ਵਿਚਕਾਰ ਜਿਹੜਾ ਕਬੱਡੀ ਦਾ ਸ਼ੋਅ ਮੈਚ ਹੋਊਗਾ ਜੀ। ਤੇ ਗੁਰੂ ਕਾ ਲੰਗਰ ਤੇ ਠੰਡੇ ਮਿੱਠੇ ਜਲ ਦੀਆਂ ਜਿਹੜੀਆਂ ਛਬੀਲਾਂ ਉਹ ਅਟੁੱਟ ਵਰਤਾਈਆਂ ਜਾਣਗੀਆਂ। ਤੇ ਇਸ ਆ ਕਿ ਹੁੰਮ ਹੁਮਾ ਕੇ ਮੇਲੇ ਵਿੱਚ ਪਹੁੰਚੋ ਤੇ ਮੇਲੇ ਦੀ ਰੌਣਕਾਂ ਨੂੰ ਵਧਾਓ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।